ਉਧਰੋਂ ਕਾਰ ਆਈ ਆ ਸਵਿਫਟ ਡਿਜ਼ਾਇਰ ਬਹੁਤ ਤੇਜ਼, ਤੇ ਉਹ ਚਿੱਟੀਆਂ ਪੱਟੀਆਂ ਲੱਗੀਆਂ, ਉੱਥੋਂ ਉਹਨੇ ਬ੍ਰੇਕ ਮਾਰੀ, ਉਹਦੇ ਬ੍ਰੇਕ ਨਹੀਂ ਲੱਗੇ ਤੇ ਲਿਆ ਕੇ ਉਹਨੇ ਤਾਕੀ 'ਚ ਮਾਰੀ। ਜਦੋਂ ਉਹ ਦੇਖਿਆ, ਉਹ ਉਤਰ ਕੇ ਭੱਜ ਗਿਆ। ਉਹ ਇੱਕ ਕੁੜੀ ਦੇ ਗੋਡੇ ਤੇ ਵੱਜੀ ਹੈ, ਇੱਕ ਦੇ ਮਾੜੀ ਝਰੀਟ ਆ ਜਾਂ ਮੇਰੇ ਲੱਤ ਤੇ ਤੇ ਲੱਕ ਤੇ ਲੱਗੀ ਸੀਗੀ। ਡਿੱਗੀ ਚੱਕ ਕੇ ਦੇਖੀ, ਉਹਦੀ ਡਿੱਗੀ 4 ਕੁਇੰਟਲ ਘੱਟੋ ਘੱਟ ਪੋਸਤ ਹੈ, ਜਿਹਨੂੰ ਆਪਾਂ ਭੁੱਕੀ ਕਹਿ ਦਿੰਦੇ ਆ। ਇਸੇ ਕਰਕੇ ਉਹ ਬੰਦਾ ਗੱਡੀ ਮਾਰਨ ਸਾਰ ਭੱਜ ਗਿਆ।
ਹਰ ਹਫਤੇ 'ਚ ਦੋ ਤਿੰਨ ਵਾਰ ਐਕਸੀਡੈਂਟ ਹੁੰਦਾਗਾ। ਗੱਡੀ ਆ ਰਹੀ ਸੀ, ਤੇਜ਼ ਸੀ ਬਹੁਤ ਜ਼ਿਆਦਾ, ਜਿਹੜਾ ਐਕਸੀਡੈਂਟ ਆ ਉਹ ਬਹੁਤ ਭਿਆਨਕ ਸੀਗਾ।
ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਮੇਲ ਸਿੰਘ ਹੈ ਜੀ।
ਹਾਂਜੀ ਸਰ, ਅੱਜ ਜਿਹੜੀ ਘਟਨਾ ਹੋਈ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹ ਘਟਨਾ ਬਸ ਇਹ ਹੋਈ ਹੈ ਜੀ, ਮੈਂ ਰਾਮਪੁਰੇ ਤੋਂ ਬੱਚੇ ਲੈ ਕੇ ਆਉਣਾ ਟਿਊਸ਼ਨ ਵਾਲੇ, 15 ਕੁੜੀਆਂ ਹੁੰਦੀਆਂ ਮੇਰੇ ਨਾਲ।
ਜੀ। ਜੀ।
ਆ ਜਿਹੜਾ ਚਰਸਤਾ ਹੈ ਕੈਂਟ ਥਾਣੇ ਤੋਂ ਇਹਨੂੰ ਮੁੜਦੇ ਆਪਾਂ ਰਿੰਗ ਰੋਡ ਤੇ, ਇੱਥੇ ਸਵੇਰੇ ਹੁੰਦੇ ਸ਼ਹਿਰ ਵਾਲੇ ਬੰਦੇ।
ਜੀ। ਜੀ। ਠੀਕ ਹੈ।
ਮੇਰੀ ਡੇਲੀ ਆਉਣ ਕਰਕੇ ਮੈਂ ਉੱਥੇ ਆ ਕੇ ਪਹਿਲਾਂ ਬ੍ਰੇਕਾਂ ਮਾਰਦੇ, ਫਿਰ ਮੈਂ ਦੋਨੇ ਪਾਸੇ ਦੇਖਿਆ, ਮੈਂ ਦੂਜਾ ਗੇਅਰ ਪਾ ਕੇ ਗੱਡੀ ਲੰਘਾਉਣ ਲੱਗ ਗਿਆ। ਆ ਜਿੱਥੇ ਹੁਣ ਮੇਰੀ ਗੱਡੀ ਖੜੀ ਆ, ਮਗਰਲੇ ਟਾਇਰ ਹੈ, ਮੇਰੀ ਗੱਡੀ ਇੱਥੇ ਆ ਗਈ ਸੀ। ਉਧਰੋਂ ਕਾਰ ਆਈ ਆ ਸਵਿਫਟ ਡਿਜ਼ਾਇਰ ਬਹੁਤ ਤੇਜ਼। ਦੇਖੋ ਜਿੱਥੇ ਉਹ ਕਾਰ ਹੈ, ਇੰਨੀ ਪਿੱਛੇ ਉਹ ਸੀਗੀ ਤੇ ਉਹ ਚਿੱਟੀਆਂ ਪੱਟੀਆਂ ਲੱਗੀਆਂ, ਉੱਥੋਂ ਉਹਨੇ ਬ੍ਰੇਕ ਮਾਰੀ ਹੈ। ਉਹਦੀ ਗੱਡੀ ਚਿਲਡ ਚਿਲਡ ਕਰਦੀ, ਉਹਦੇ ਬ੍ਰੇਕ ਨਹੀਂ ਲੱਗੇ ਤੇ ਲਿਆ ਕੇ ਉਹਨੇ ਤਾਕੀ 'ਚ ਮਾਰੀ ਇੱਥੇ। ਤਾਕੀ 'ਚ ਮਾਰ ਕੇ ਅਸੀਂ ਤਾਂ ਲੱਗ ਗਏ ਬੱਚੇ ਦੇਖਣ ਵੀ ਕਿਸੇ ਬੱਚੇ ਦੇ ਸੱਟ ਨਾ ਹੋਵੇ। ਉਹਨਾਂ ਬੱਚੇ ਕੱਢਣ ਲੱਗੇ, ਮੇਰੇ ਕੋਲੇ ਆ ਗਏ ਸ਼ਹਿਰ ਵਾਲੇ ਬੰਦੇ ਜਿੰਨੇ ਇੱਥੇ ਖੜੇ ਸੀ, ਉਹ ਮੇਰੇ ਨਾਲ ਕਢਾਉਣ ਲੱਗ ਗਏ। ਅਸੀਂ ਬੱਚੇ ਕੱਢਦੇ ਕੱਢਦੇ ਜਦੋਂ ਦੇਖਿਆ ਉਹ ਉਤਰ ਕੇ ਭੱਜ ਗਿਆ। ਚਲੋ ਬੱਚੇ ਅਸੀਂ ਕੱਢ ਕੇ ਸਾਰਿਆਂ ਨੇ ਦੇਖਿਆ ਵੀ ਸੱਟ ਫੇਟ ਉਹ ਇੱਕ ਕੁੜੀ ਦੇ ਗੋਡੇ ਤੇ ਵੱਜੀ ਹੈ, ਇੱਕ ਦੇ ਮਾੜੀ ਜਿਹੀ ਝਰੀਟ ਆ ਜਾਂ ਮੇਰੇ ਲੱਤ ਤੇ ਤੇ ਲੱਕ ਤੇ ਲੱਗੀ ਸੀਗੀ। ਚਲੋ ਇੰਨੇ ਅਸੀਂ ਇੱਥੇ ਬਹਾ ਲਏ ਬੱਚੇ। ਅਸੀਂ ਰਾਮਪੁਰੇ ਫੋਨ ਕਰਤਾ, ਬੱਚੇ ਘਬਰਾ ਕੇ ਕਹਿੰਦੇ ਵੀ ਅਸੀਂ ਕਲਾਸ ਲਾਉਣੀ ਨਹੀਂ, ਤੇ ਉਹ ਉੱਥੇ ਵਗ ਗਏ। ਚਾਰ ਬੱਚੇ ਕਹਿੰਦੇ ਵੀ ਅਸੀਂ ਲਾ ਲਾਂਗੇ ਕਲਾਸ, ਸਾਡੇ ਮੰਮੀ ਡੈਡੀ ਆਉਂਦੇ ਆ, ਉਹ ਲੈ ਜਾਣਗੇ ਸਾਨੂੰ। ਉਹ ਕਲਾਸ ਲਾਉਣ ਵਗ ਗਏ। ਇੰਨੇ ਇੱਥੇ ਖੜੇ ਸੀ, ਜਦੋਂ ਆ ਦੂਜੇ ਮੁੰਡੇ ਜਿਹੜੇ ਸੀਗੇ, ਉਹਨਾਂ ਨੇ ਉਹ ਗੱਡੀ ਦੀ ਕੁਦਰਤੀ ਊਂ ਹੀ ਡਿੱਗੀ ਚੱਕ ਲਈ। ਡਿੱਗੀ ਚੱਕ ਕੇ ਦੇਖੀ, ਉਹਦੀ ਡਿੱਗੀ 4 ਕੁਇੰਟਲ ਘੱਟੋ ਘੱਟ ਪੋਸਤ ਹੈ, ਜਿਹਨੂੰ ਆਪਾਂ ਭੁੱਕੀ ਕਹਿ ਦਿੰਦੇ ਆ। ਇਸੇ ਕਰਕੇ ਉਹ ਬੰਦਾ ਗੱਡੀ ਮਾਰਨ ਸਾਰ ਭੱਜ ਗਿਆ। ਤੇ ਉਹ ਇੰਨੇ ਥਾਣੇ ਵਾਲੇ ਆ ਗਏ ਸੀਗੇ, ਉਹਨਾਂ ਨੇ ਵੀ ਆ ਕੇ ਜਦੋਂ ਗੱਡੀ ਦੇਖੀ ਚਾਰ ਚੁਫੇਰੇ, ਉਹਨਾਂ ਨੇ ਉਹ ਗੱਡੀ ਦੀ ਚਾਬੀ ਕੱਢ ਲਈ, ਡਿੱਗੀ ਲੌਕ ਕਰਕੇ ਚਾਬੀ ਉਹਨਾਂ ਕੋਲੇ।
ਸਰ, ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਹਰਪਾਲ ਸਿੰਘ ਢਿੱਲੋਂ, ਮੈਂ ਐਮਸੀ ਇਸੇ ਵਾਰਡ ਤੋਂ, ਨਾਲ ਵਾਲੇ ਏਰੀਏ ਤੋਂ।
ਉਹ ਕੀ ਮਾਮਲਾ ਜੀ ਜਿਹੜਾ?
ਇੱਥੇ ਐਕਸੀਡੈਂਟ ਹੋਇਆ ਥੋੜਾ ਚਿਰ ਪਹਿਲਾਂ ਤੇ ਅਸੀਂ ਨਾ ਸਾਡੇ ਡੀਸੀ ਸਾਹਿਬ, ਸਾਡੇ ਐਮਸੀ ਹਾਊਸ ਦੀ ਮੀਟਿੰਗ 'ਚ, ਹੁਣ ਤਾਂ ਸਾਡੇ ਕਮਿਸ਼ਨਰ ਸਾਹਿਬ ਆ ਗਏ। ਅਸੀਂ ਉਦੋਂ ਵੀ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਵੀ ਇੱਥੇ ਨਾ ਹੰਪ ਲੱਗਣ ਵੱਡੇ ਲਗਾਤਾਰ, ਜਿਹੜੇ ਜਿਨ੍ਹਾਂ ਨਾਲ ਕੰਟਰੋਲ ਹੋਵੇ, ਕਿਉਂਕਿ ਹਰ ਹਫਤੇ 'ਚ ਦੋ ਤਿੰਨ ਵਾਰ ਐਕਸੀਡੈਂਟ ਹੁੰਦਾਗਾ, ਤੇ ਜਾਂ ਇੱਥੇ ਬੈਰੀਕੇਡ, ਪੁਲਿਸ ਦੇ ਬੈਰੀਕੇਡ ਲੱਗਣ, ਕਿਉਂਕਿ ਜਦੋਂ ਇੱਥੇ ਇੱਕ ਮਿਸ਼ਰਾ ਜੀ ਆਏ ਸੀ, ਬਾਬਾ ਜੀ, ਉਦੋਂ ਪੁਲਿਸ ਦੇ ਬੈਰੀਕੇਡ ਪਏ ਰਹੇ ਆ। ਵੀ ਇਹਦਾ ਮਤਲਬ ਵੀ ਜਿਹੜਾ ਕੋਈ ਖਾਸ ਆ ਉਹਦੇ ਲਈ ਆਪਾਂ ਕਰ ਰਹੇ ਹਾਂ, ਆਮ ਪਬਲਿਕ ਦੇ ਲਈ ਕੋਈ ਆਪਾਂ ਨੂੰ ਉਹ ਇੰਟਰਸਟ ਨਹੀਂ ਵੀ ਇੱਥੇ ਲਗਾਤਾਰ ਉਸ ਤਰ੍ਹਾਂ ਬੈਰੀਕੇਡ ਪਏ ਰਹਿਣ ਤਾਂ ਲੋਕਾਂ ਦੀ ਜਾਨ ਮਾਲ ਜਿਹੜੀ ਆ ਸੇਫ ਰਹੇ।
ਤੇ ਸਰ, ਦੇਖਿਆ ਕੀ ਅੱਜ ਤੁਸੀਂ ਜਿਹੜਾ ਐਕਸੀਡੈਂਟ ਹੋਇਆ?
ਐਕਸੀਡੈਂਟ ਗੱਡੀ ਆ ਰਹੀ ਸੀ, ਤੇਜ਼ ਸੀ ਬਹੁਤ ਜ਼ਿਆਦਾ, ਤੇ ਆ ਸਕੂਲ ਵੈਨ, ਮੈਂ ਤਾਂ ਖੈਰ ਬਾਅਦ ਚੋਂ ਆਇਆ, ਪ੍ਰਤੱਖ ਜਿਹੜੇ ਦਰਸ਼ੀ ਸੀ ਉਹਨਾਂ ਨੇ ਦੱਸਿਆ ਵੀ ਗੱਡੀ ਜ਼ਿਆਦਾ ਤੇਜ਼ ਸੀ ਤੇ ਸਕੂਲ ਵੈਨ ਵਾਲੇ ਵੀ ਜਦੋਂ ਮੁੜੇ ਆ ਤੇ ਉਹ ਐਕਸੀਡੈਂਟ ਹੋਇਆਗਾ। ਤੇ ਜਿਹੜਾ ਐਕਸੀਡੈਂਟ ਆ ਉਹ ਬਹੁਤ ਭਿਆਨਕ ਸੀਗਾ।
ਸਰ, ਏਰੀਆ ਕਿਹੜਾ ਹੈ ਇਹ?
ਇਹ ਰਿੰਗ ਰੋਡ ਬਾਈਪਾਸ ਆ ਜਿਹੜਾ ਫੇ ਬੰਨ ਨਾਲ ਆਪਣਾ ਕੈਂਟ ਦਾ ਏਰੀਆ ਚੋਂ।
ਸਰ, ਕੋਈ ਬੱਚਿਆਂ ਦੇ ਵਗੈਰਾ ਦੇ ਵੀ ਸੱਟ ਫੇਟ ਵੱਜੀ ਹੈ?
ਪਤਾ ਲੱਗਿਆ ਵੀ ਜਿਹੜੇ ਸਕੂਲ ਵੈਨ ਦੇ ਵਿੱਚ ਬੱਚੇ ਸੀਗੇ, ਕੋਈ ਲੜਕੀ, ਉਹਦੇ ਵੀ ਸੱਟ ਲੱਗੀ ਆ ਵਿਚਾਰੇ ਦੇ।
ਤੇ ਸਰ, ਕਾਰ ਵਾਲਾ ਕੋਈ?
ਇਹਦੇ ਬਾਰੇ ਤਾਂ ਪਤਾ ਨਹੀਂ ਜੀ ਆਪਾਂ ਨੂੰ ਕੌਣ ਸੀ, ਕੀ ਸੀਗਾ। ਹਾਂ, ਕਹਿੰਦੇ ਜੀ ਛੱਡ ਕੇ ਗੱਡੀ ਬੰਦਾ ਭੱਜ ਗਿਆ।
ਇਹ ਬਿਲਕੁਲ ਇੱਧਰ ਖੜੀ ਸੀ, ਬਿਲਕੁਲ ਆਰਾਮ ਨਾਲ ਮੋੜ ਰਹੀ ਸੀ। ਇਹ ਬੱਚਿਆਂ ਦੀ 15 16 ਸਾਲ ਦੇ ਬੱਚੇ ਆ ਜੀ ਸਾਰੇ, ਇਹਨਾਂ 'ਚ ਲੜਕੀਆਂ ਸੀਗੀਆਂ ਟਿਊਸ਼ਨ ਦੀਆਂ, ਮੇਸਰੀ ਚੌਂਕ ਦੀਆਂ ਜੀ। ਤੇ ਇਧਰੋਂ ਇਹ ਗੱਡੀ ਆ ਰਹੀ ਸੀ 120 30 ਦੀ ਸਪੀਡ ਤੇ।
ਕਾਰ ਆ ਜਿਹੜੀ?
ਜਿਹੜੀ ਕਾਰ ਡਿਜ਼ਾਇਰ ਕਾਰ ਆ ਜੀ, ਉਹ 120 30 ਦੀ ਸਪੀਡ ਤੇ ਆ ਰਹੀ ਸੀ। ਇੱਥੇ ਫਿਰ ਸਾਰੇ ਜਣੇ ਸੀ ਅਸੀਂ ਜੀ, ਇਹਨਾਂ ਨੇ ਫਿਰ ਬੱਚਿਆਂ ਨੂੰ ਕੱਢਣ ਨੂੰ ਲੱਗ ਗਏ ਸਭ।
ਇਹ ਗਲਤੀ ਕਾਰ ਵਾਲੇ ਦੀ ਸੀ?
ਕਾਰ ਵਾਲੇ ਦੀ, ਇਹ ਕਾਰ ਸਪੀਡ ਜ਼ਿਆਦਾ ਸੀ ਜੀ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ?
ਇਹ ਚ ਇਹ ਹੈਗੀ 7:45 ਵਜੇ ਦੇ ਕਰੀਬ ਦੀ ਹੈ ਜੀ।
ਤੇ ਕੋਈ ਬੱਚਿਆਂ ਦੇ ਵੀ ਕੋਈ ਸੱਟਾਂ ਵੱਜੀ?
5-7 ਮਿੰਟ ਬੱਚਿਆਂ ਦੇ ਕੋਈ ਮਾੜੀ ਮੋਟੀ ਗੋਡੇ ਤੇ ਇੱਕ ਦੋ ਬੱਚਿਆਂ ਦੇ ਸੱਟਾਂ ਲੱਗੀਆਂ, ਜਿਹੜਾ ਇਹਦਾ ਡਰਾਈਵਰ ਹੈ ਉਹਦੇ ਕੋਈ ਦੋ ਮਾੜੀ ਮੋਟੀ ਸੱਟ ਲੱਗੀ ਹੈ ਜੀ।
ਸਰ, ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਉਸ ਦੇ ਵਿੱਚੋਂ ਜਿਹੜਾ ਹੈਗਾ ਨਸ਼ੀਲੇ ਪਾਊਡਰ ਬਰਾਮਦ ਹੋਇਆ, ਕੀ ਹੈ ਜੀ ਮਾਮਲਾ ਪੂਰਾ?
ਇੱਕ ਥਾਣਾ ਕੈਂਟ ਵਿਖੇ ਇਨਫੋਰਮੇਸ਼ਨ ਆਈ ਸੀਗੀ ਤੇ ਇੱਕ ਸਵਿਫਟ ਡਿਜ਼ਾਇਰ ਗੱਡੀ ਦਾ ਤੇ ਹਰਿਆਣਾ ਨੰਬਰ ਸਵਿਫਟ ਡਿਜ਼ਾਇਰ ਗੱਡੀ ਹੈ ਤੇ ਇੱਕ ਟੈਂਪੂ ਟਰੈਵਲਰ ਟਾਈਪ ਸੀਗਾ, ਜਿਹਦੇ ਵਿੱਚ ਕੁਝ ਬੱਚੇ ਸੀਗੇ, ਇਹਨਾਂ ਦਾ ਆਪਸੀ ਐਕਸੀਡੈਂਟ ਹੋਇਆ ਸੀਗਾ।
ਹੂੰ ਹੂੰ
ਜਦੋਂ ਮੌਕੇ ਤੇ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ, ਜਿਹੜਾ ਉਹ ਡਿਜ਼ਾਇਰ ਗੱਡੀ ਦਾ ਡਰਾਈਵਰ ਸੀਗਾ ਉਹ ਤਾਂ ਮੌਕਾ ਤੋਂ ਭੱਜ ਗਿਆ ਸੀਗਾ। ਬਟ ਜਦੋਂ ਗੱਡੀ ਚੈੱਕ ਕੀਤੀ ਗਈ ਤਾਂ ਉਹਦੇ ਵਿੱਚ ਕੁਝ ਭੁੱਕੀ, ਚੂਰਾ ਪੋਸਤ ਵਗੈਰਾ ਮਿਲਿਆ ਹੈਗਾ।
ਹੂੰ
ਤਾਂ ਉਸ ਤੇ ਹੁਣ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਮੁਕੱਦਮਾ ਦਰਜ ਕਰਕੇ ਅਸੀਂ ਜਿਹੜਾ ਟੈਂਪੂ ਟਰੈਵਲਰ ਸੀ ਉਹਨਾਂ ਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕਰ ਰਹੇ ਹਾਂ।
ਹੂੰ
ਕਰਕੇ ਅਸੀਂ ਅੱਗੇ ਤਫਤੀਸ਼ ਦੌਰਾਨ ਜਿਹੜਾ ਵੀ ਸਵਿਫਟ ਡਿਜ਼ਾਇਰ ਗੱਡੀ ਦਾ ਡਰਾਈਵਰ ਕੌਣ ਸੀ, ਮਾਲਕ ਕੌਣ ਸੀ, ਆਇਡੈਂਟੀਫਾਈ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਇਸ ਜ਼ਖਮੀ ਵੀ ਹੋਏ ਆ, ਕੋਈ ਪਤਾ ਲੱਗਿਆ ਸਵਿਫਟ 'ਚ ਕਿੰਨੇ ਬੰਦੇ ਸੀਗੇ ਡਿਜ਼ਾਇਰ ਦੇ ਵਿੱਚ?
ਇਹਨਾਂ ਸਵਿਫਟ ਡਿਜ਼ਾਇਰ ਦਾ ਤਾਂ ਹਜੇ ਨਹੀਂ ਪਤਾ ਲੱਗਿਆ ਕਿਉਂਕਿ ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਬਟ ਜੋ ਪ੍ਰੀਲਿਮਿਨਰੀ ਪਤਾ ਲੱਗਿਆ, ਜੋ ਦੱਸ ਰਹੇ ਸੀ ਵੀ ਉਹ ਇੱਕ ਡਰਾਈਵਰ ਸੀਗਾ ਤੇ ਬਟ ਜਿਹੜਾ ਦੂਜਾ ਟੈਂਪੂ ਵੈਂਗਰ ਸੀ, ਜੋ ਟੈਂਪੂ ਟਰੈਵਲਰ ਟਾਈਪ ਸੀਗਾ, ਉਹਦੇ ਵਿੱਚ ਕੋਈ 8-10 ਬੱਚੇ ਸੀਗੇ।
ਹਾਂਜੀ
ਉਹ ਬੇਸਿਕਲੀ ਇੱਕ ਰਾਮਪੁਰੇ ਦਾ ਬੰਦਾ ਸੀਗਾ ਜਸਮੇਲ ਸਿੰਘ, ਜੋ ਕਿ ਇਹ ਟਿਊਸ਼ਨਾਂ ਤੇ ਬੱਚੇ ਆਉਂਦੇ ਆ ਤਾਂ ਵੱਖ-ਵੱਖ ਥਾਵਾਂ ਤੋਂ ਇਕੱਠੇ ਕਰਕੇ ਟਿਊਸ਼ਨਾਂ ਤੇ ਛੱਡਣ ਵਗੈਰਾ ਆਉਂਦਾ ਸੀਗਾ।
ਹਾਂਜੀ।
ਬਟ ਬੱਚੇ ਸਾਰੇ ਠੀਕ ਨੇ ਜੀ, ਕੋਈ ਮਾਈਨਰ ਇੰਜਰੀ ਇੱਕ ਅੱਧੇ ਬੱਚੇ ਤੇ ਹੈ, ਬਟ ਓਵਰਆਲ ਬੱਚੇ ਸਾਰੇ ਠੀਕ ਨੇ ਜੀ, safe.
ਅੱਛਾ, Thank you.